ਪਿੰਡਾਂ ਦੀਆਂ ਸੱਥਾਂ ਦੀ ਜਦੋਂ ਗੱਲ ਕਰੀਏ ਤਾਂ ਬਹੁਤ ਹੀ ਸੋਹਣੇ ਪਿੰਡਾਂ ਦੀ ਇੱਕ ਕਲਪਨਾ ਦਿਮਾਗ ਦੇ ਵਿੱਚ ਆਉਂਦੀ ਹੈ। ਸੁਹੱਪਣ, ਸੋਹਣਾਪਨ ਜਿਹੜਾ ਹੈ, ਉੱਥੋਂ ਦੀਆਂ ਗੱਲਾਂ, ਉੱਥੋਂ ਦੀਆਂ ਅਜਿਹੀਆਂ ਗੱਲਾਂ ਜਿਹੜੀਆਂ ਕਿ ਕਿਤੇ ਨਾ ਕਿਤੇ ਸੱਤਾ ਦੇ ਗਲਿਆਰੇ ਤੱਕ ਵੀ ਪਹੁੰਚ ਜਾਂਦੀਆਂ ਨੇ, ਪੰਚਾਇਤਾਂ ਬਣ ਜਾਂਦੀਆਂ ਨੇ ਉਹਨਾਂ ਗੱਲਾਂ ਤੋਂ ਕਿ ਕਿਹਦਾ ਟ੍ਰੈਂਡ ਚੱਲ ਰਿਹਾ ਹੈ, ਕਿਹਦਾ ਨਹੀਂ ਚੱਲ ਰਿਹਾ, ਉਹ ਗੱਲਾਂ ਪਤਾ ਲੱਗ ਜਾਂਦੀਆਂ ਨੇ। ਇੱਥੋਂ ਤੱਕ ਕਿ ਜਿਹੜੇ ਰਾਜ ਭਾਗ ਕਾਇਮ ਹੁੰਦੇ ਨੇ, ਉਹ ਵੀ ਪਿੰਡਾਂ ਦੀਆਂ ਸੱਥਾਂ ਤੋਂ ਸ਼ੁਰੂ ਹੁੰਦੇ ਨੇ। ਇਸੇ ਕਰਕੇ ਇਸ ਅਟਾਰੀ ਹਲਕੇ ਦੇ ਵਿੱਚ ਅਸੀਂ ਮੌਜੂਦ ਹਾਂ। ਅਟਾਰੀ ਤੁਸੀਂ ਦੇਖੋ, ਜਿਸ ਥਾਂ ਤੇ ਅਸੀਂ ਪਹੁੰਚੇ ਆ, ਸਾਹਮਣੇ ਲਿਖਿਆ ਹੋਇਆ ਕਿੱਡਾ ਸੋਹਣਾ, ਅਟਾਰੀ ਮੇਰਾ ਪਿੰਡ ਮੇਰੀ ਸ਼ਾਨ। ਸੋ ਪਿੰਡਾਂ ਦੇ ਵਸਨੀਕ ਜਿਹੜੇ ਨੇ, ਉਹਨਾਂ ਦੇ ਨਾਲ ਪਿੰਡ ਦੀ ਸ਼ਾਨ ਹੁੰਦੀ ਹੈ ਤੇ ਪਿੰਡ ਦੇ ਨਾਲ ਪਿੰਡਾਂ ਦੇ ਜਿਹੜੇ ਵਸਨੀਕ ਹੁੰਦੇ ਨੇ, ਉਹਨਾਂ ਦੀ ਸ਼ਾਨ ਹੁੰਦੀ ਹੈ। ਇਹ ਲੋਕ ਤੁਸੀਂ ਦੇਖ ਰਹੇ ਹੋ ਬੈਠੇ ਹੈ, ਬੈਕਗ੍ਰਾਉਂਡ ਤੁਸੀਂ ਦੇਖ ਰਹੇ ਹੋ ਕਿੱਡੀ ਸੋਹਣੀ ਆ ਔਰ ਪੰਜਾਬ ਦੇ ਕਲਚਰ ਨੂੰ, ਪੰਜਾਬ ਦੇ ਹੈਰੀਟੇਜ ਨੂੰ, ਪੰਜਾਬ ਦੇ ਇਤਿਹਾਸ ਨੂੰ ਨਹੀਂ ਭੁੱਲਿਆ ਗਿਆ ਇੱਥੋਂ ਦੇ ਨੌਜਵਾਨਾਂ ਦੇ ਉਪਰਾਲੇ ਨੇ। ਇਸੇ ਕਰਕੇ ਇਹ ਪਿੰਡ ਅਸੀਂ ਚੁਣਿਆ। ਬਾਬਾ ਸ਼ੇਖ ਫਰੀਦ ਜੀ ਦਾ ਦੇਖੋ ਕਿੱਡਾ ਸੋਹਣਾ ਲਿਖਿਆ, ਕਾਗਾ ਕਰੰਗ ਢਢੋਲਿਆ ਸਗਲਾ ਖਾਇਆ ਮਾਸ, ਇਹ ਦੁਈ ਨੈਣਾ ਮਤ ਛੂਓ ਫਿਰ ਦੇਖਣ ਕੀ ਆਸ। ਆ ਦੇਖੋ ਕਿੱਡਾ ਸੋਹਣਾ ਲਿਖਿਆ। ਇਹ ਸਾਰੀਆਂ ਕੰਧਾਂ ਜਦੋਂ ਅਸੀਂ ਅਟਾਰੀ ਦੇ ਵਿੱਚ ਐਂਟਰ ਕਰਦੇ ਹਾਂ, ਸਰਕਾਰੀ ਸਕੂਲ ਬੜਾ ਇਤਿਹਾਸਿਕ ਅਟਾਰੀ ਹੈ, ਸਰਦਾਰ ਸ਼ਾਮ ਸਿੰਘ ਅਟਾਰੀ, ਉਹਨਾਂ ਦੇ ਨਾਂ ਤੋਂ ਮਕਬੂਲ ਹੈ। ਔਰ ਇਸ ਪਿੰਡ ਦੇ ਵਿੱਚ ਜਦੋਂ ਅਸੀਂ ਪਹਿਲਾਂ ਵੀ ਕਈ ਵਾਰੀ ਆਉਂਦੇ ਹਾਂ, ਬੜੇ ਵੱਡੇ ਹਾਕੀ ਦੇ ਓਲੰਪਿਕ ਖਿਡਾਰੀ ਜਿਹੜੇ ਨੇ ਉਹਨਾਂ ਦੀ ਵੀ ਕਵਰੇਜ ਕਰਨ ਵਾਸਤੇ ਆਉਂਦੇ ਹਾਂ। ਸੋ ਬੜਾ ਇਤਿਹਾਸਿਕ ਪਿੰਡ ਹੈ, ਬਿਲਕੁਲ ਪਾਕਿਸਤਾਨ ਨਾਲ ਲੱਗਦਾ ਹੈ। ਇਸ ਪਿੰਡ ਦੇ ਇਤਿਹਾਸ ਦੇ ਉੱਤੇ ਤਾਂ ਭਾਵੇਂ ਬੜੇ ਲੰਮੇ ਲੈਕਚਰ ਦਿੱਤੇ ਜਾ ਸਕਦੇ ਨੇ, ਪਰ ਹੁਣ ਅਸੀਂ ਕਿਉਂਕਿ ਇਸ ਪਿੰਡ ਦੇ ਜਿਹੜੇ ਵਸਨੀਕ ਨੇ, ਸੱਥ ਦੇ ਵਿੱਚ ਬਹਿੰਦੇ ਨੇ, ਸੱਥ ਥੋੜੀ ਮਾਡਰਨ ਵੀ ਤੁਹਾਨੂੰ ਜਾਪ ਰਹੀ ਹੋਏਗੀ ਕਿ ਹੁਣ ਪਿੰਡਾਂ ਦੀਆਂ ਸੱਥਾਂ ਵੀ ਥੋੜ੍ਹੀਆਂ ਜਿਹੀਆਂ ਮਾਡਰਨ ਪਹਿਲੇ ਨਾਲੋਂ ਹੋ ਰਹੀਆਂ ਨੇ ਤੇ ਉਹਦੇ ਵਿੱਚ ਇਸ ਤਰ੍ਹਾਂ ਹੀ ਬਹਿੰਦੇ ਨੇ ਲੋਕ, ਇਸ ਤਰ੍ਹਾਂ ਹੀ ਸਲਾਹਾਂ ਕਰਦੇ ਨੇ। ਇਸ ਪਿੰਡ ਦੀ ਜੇ ਖਾਸ ਤੌਰ ਤੇ ਗੱਲ ਕਰੀਏ ਔਰ ਪਿੰਡ ਦਾ ਜਿਹੜਾ ਵਿਕਾਸ ਹੈ, ਜਿਸ ਢੰਗ ਨਾਲ ਆ ਕੰਧਾਂ ਬਣਾਈਆਂ ਗਈਆਂ, ਜਿਸ ਢੰਗ ਨਾਲ ਸਾਰਾ ਇਹਨੂੰ ਸੋਹਣਾ ਰੂਪ ਦਿੱਤਾ ਗਿਆ ਹੈ, ਉਹ ਸਾਰਾ ਇਹਨਾਂ ਦੀ ਆਪਸ 'ਚ ਇਸ ਤਰ੍ਹਾਂ ਹੀ ਮਿਲਵਰਤਨ ਨਾਲ ਬੈਠ ਕੇ ਕੰਮ ਕਰਦੇ ਨੇ। ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ? ਹਾਂਜੀ।
ਹਰਜਿੰਦਰਪਾਲ ਸਿੰਘ।
ਬੜਾ ਸੋਹਣਾ ਲੱਗਾ ਜੀ, ਚੰਗਾ ਲੱਗਾ ਇਸ ਪਿੰਡ ਦੇ ਵਿੱਚ ਆ ਕੇ, ਜਿੱਦਾਂ ਦਾ ਇੱਥੇ ਪਿੰਡਾਂ ਦੀ ਨੁਹਾਰ ਜੋ ਬਦਲੀ ਹੋਈ ਹੈ ਇੱਕ ਤਰ੍ਹਾਂ ਦੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਇਹੋ ਹੀ ਚਾਹੁੰਦਾ ਹਾਂ ਕਿ ਪਿੰਡਾਂ ਦੇ ਵਿੱਚ, ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਜਿੱਥੇ ਪੰਜਾਬ ਦੀ ਮੁਹੱਬਤ ਗਵਾਚ ਗਈ ਸੀ, ਅਸੀਂ ਉਸ ਨੂੰ ਦੁਬਾਰਾ ਸੁਰਜੀਤ ਕਰਨ ਲਈ ਇਹ ਯਤਨ ਕਰ ਰਹੇ ਹਾਂ। ਇਹ ਪਿੰਡ ਦੇ ਸਾਡੇ ਪਿੰਡ ਮੇਰਾ ਪਿੰਡ ਮੇਰੀ ਸ਼ਾਨ ਇੱਕ ਸਾਡੇ ਸੰਸਥਾ ਬਣਾਈ ਹੋਈ ਹੈ। ਉਹ ਸੰਸਥਾ ਨੇ ਬਿਨਾਂ ਕਿਸੇ ਸਰਕਾਰੀ ਹੈਲਪ ਤੋਂ, ਬਿਨਾਂ ਕਿਸੇ ਪੰਚਾਇਤ ਦੀ ਹੈਲਪ ਤੋਂ ਇਹ ਜਿਹੜਾ ਉਪਰਾਲਾ ਕੀਤਾ ਹੈ, ਉਹ ਇੱਕ ਬਹੁਤ ਹੀ ਸਲਾਹੁਣਯੋਗ ਆ। ਪਰਮਾਤਮਾ ਕਰੇ ਕਿ ਇਹਨਾਂ ਨੂੰ ਹੋਰ ਵੀ ਮਿਹਨਤ ਨੂੰ ਫਲ ਮਿਲੇ, ਇਹ ਅੱਗੇ ਵਧਦੇ ਜਾਣ, ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਣ, ਪਿੰਡ ਨੂੰ ਹੋਰ ਵੀ ਸਾਫ਼ ਸੁਥਰਾ ਤੇ ਸੁੰਦਰ ਤੇ ਰਮਣੀਕ ਬਣਾ ਦੇਣ।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਸੋਹਣੀ ਗੱਲ ਹੈ, ਕਿਉਂਕਿ ਪਿੰਡ ਜਿਹੜਾ ਵਾ ਉਹ ਪਿੰਡ ਇਹਨਾਂ ਦੀ ਆ ਇੱਕ ਸੰਸਥਾ ਬਣੀ ਹੋਈ ਹੈ, ਮੇਰਾ ਪਿੰਡ ਮੇਰੀ ਸ਼ਾਨ। ਨੌਜਵਾਨ ਪਿੰਡ ਦੇ ਜਿਹੜੇ ਨੇ ਔਰ ਇੱਥੋਂ ਦੇ ਜਿਹੜੇ ਸਰਪੰਚ ਦੇ ਕੈਂਡੀਡੇਟ ਨੇ ਉਹ ਵੀ ਨੌਜਵਾਨ ਨੇ, ਕਿਉਂਕਿ ਮਾਹੌਲ ਵੀ ਪੱਖਿਆ ਹੋਇਆ ਪੰਚਾਇਤੀ ਚੋਣਾਂ ਦਾ, ਬਹੁਤ ਸਾਰੀਆਂ ਥਾਵਾਂ ਤੇ ਸਰਬਸੰਮਤੀ ਵੀ ਹੋ ਰਹੀ ਆ, ਉਹਦੇ ਬਾਰੇ ਵੀ ਥੋੜੀ ਬਹੁਤ ਗੱਲਬਾਤ ਜ਼ਰੂਰ ਕਰਾਂਗੇ। ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ ਜਿਸ ਤਰ੍ਹਾਂ ਸੰਸਥਾ ਬਾਰੇ ਇਹਨਾਂ ਨੇ ਦੱਸਿਆ, ਇਲੈਕਸ਼ਨ ਦਾ ਮਾਹੌਲ ਵੀ ਭਖਿਆ ਪਿਆ ਹੈ, ਕੋਈ ਗਤੀਵਿਧੀਆਂ ਹੋਰ ਵਧੀਆਂ ਨੇ ਇੱਥੋਂ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਅਸੀਂ ਤੇ ਚਾਹੁੰਦੇ ਸੀ ਕਿ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਵੇ, ਇੱਕ ਪਿੰਡ ਦੀ ਹੋਰ ਏਕਤਾ ਵਧੇ ਤੇ ਦੂਰ ਹੋਏ ਲੋਕ ਥੋੜ੍ਹੇ ਥੋੜ੍ਹੇ ਨੇੜੇ ਹੋਣ।
ਜੀ।
ਹੁਣ ਇੱਥੇ ਤੁਹਾਡੇ ਸਾਹਮਣੇ ਜਿਹੜੇ ਸੱਤਾ 'ਚ ਲੋਕ ਬੈਠੇ, ਇੱਕ ਪਾਰਟੀ ਦੇ ਨਹੀਂ ਆ। ਇੱਥੇ ਅਕਾਲੀ ਦਲ ਬੈਠਾ ਹੈ, ਕਾਂਗਰਸ ਵੀ ਆ, ਬੀਜੇਪੀ ਵੀ ਆ, ਆਮ ਆਦਮੀ ਪਾਰਟੀ ਵੀ ਆ।
ਮੈਂ ਇਹੀ ਦੇਖ ਰਿਹਾ ਕਿ ਇੱਥੇ ਹਰ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਆ ਉਹ ਬੈਠੇ ਨੇ ਔਰ ਬੜੀ ਸੁਹਿਰਦਤਾ ਜਿਹੜੀ ਆਪਸ ਦੇ ਵਿੱਚ ਮਿਲਵਰਤਨ ਬੜਾ ਸੋਹਣਾ ਲੱਗ ਰਿਹਾ। ਤੇ ਚਲੋ ਤੁਹਾਡੇ ਉਹ ਜਿਹੜੀ ਆ ਆਪਣੇ ਸਰਬਸੰਮਤੀ ਨਹੀਂ ਹੋ ਸਕੀ, ਹੁਣ ਅੱਗੋਂ ਕੀ ਸੋਚਿਆ ਤੁਸੀਂ?
ਅੱਗੋਂ ਇਹ ਜੀ ਸਾਰੀਆਂ ਪਾਰਟੀਆਂ ਲੜ ਕੇ ਇਕੱਠੀਆਂ ਹੋ ਕੇ ਤੇ ਇੱਕ ਨੌਜਵਾਨ ਉਹ ਮੁੰਡਾ ਅਸੀਂ ਸਰਪੰਚ ਚੁਣਿਆ ਹੈ।
ਹਾਂ ਹਾਂ
ਲੋਕ ਕਹਿੰਦੇ ਤੇ ਹੈਗੇ ਕਿ ਛੋਟੀ ਉਮਰ ਆ, ਪਰ ਇਸ ਕਰਕੇ ਉਹਨੂੰ ਚੁਣਿਆ ਕਿ ਜਦੋਂ ਆਹ ਪਿੰਡ ਦੇ ਵੱਲ ਇਕੱਠਾ ਕਰਕੇ ਹੋ ਗਏ, ਵੇਖਿਆ ਕਿ ਸਾਡਾ ਪਿੰਡ ਨਰਕ ਦੀ ਰੂਪ ਲੈ ਚੁੱਕਾ, ਲੋਕ ਲਾਹਨਤਾਂ ਪਾਉਣ ਲੱਗ ਪਏ ਕਿ ਸੜਕਾਂ ਤੇ ਵੀ ਕੂੜਾ ਆ ਗਿਆ, ਕਿੱਡਾ ਜਰਨੈਲ ਦਾ ਪਿੰਡ ਹੋਵੇ ਤੇ ਇੰਨਾ ਗੰਦਗੀ ਹੋਵੇ।
ਹਾਂ
ਜਦੋਂ ਇਹ ਟੀਮ ਇਕੱਠੀ ਹੋ ਕੇ ਤੁਰੀ ਆ, ਉਹਦੇ 'ਚ ਸਭ ਤੋਂ ਛੋਟੀ ਉਮਰ ਦਾ ਇਹ ਹਰਪ੍ਰੀਤ ਸਿੰਘ ਸੀ ਸਾਡੇ ਨਾਲ, ਬਾਕੀ ਇਸ ਤੋਂ ਵੱਡੀ ਏਜ ਦੇ ਸੀ ਸਾਰੇ।
ਅੱਛਾ, ਹਾਂ ਹਾਂ
ਇਹ ਉਹ 4-5 ਮਹੀਨੇ ਤੋਂ ਬਰਾਬਰ ਸਾਡੇ ਸਾਰਿਆਂ ਦੇ ਨਾਲੀਆਂ 'ਚ ਵੜਦਾ ਰਿਹਾ, ਗੰਦੀਆਂ ਨਾਲੀਆਂ 'ਚ ਨਰਕ ਚੁੱਕਦੇ ਰਹੇ ਹੱਥਾਂ ਨਾਲ ਤੇ ਮਿਹਨਤ ਕੀਤੀ ਤੇ ਪਰਮਾਤਮਾ ਵੱਲੋਂ ਉਹ ਗੱਲ ਬਣ ਗਈ ਕਿ ਜਿਹਨੂੰ ਲੋਕ ਮੂੰਹ ਢੱਕ ਕੇ ਲੰਘਦੇ ਸੀ, ਉੱਥੇ ਆ ਕੇ ਤੇ ਲੋਕ ਸੈਲਫੀਆਂ ਲੈਣ ਲੱਗ ਪਏ। ਇਹ ਇਹਨਾਂ ਦੀ ਮਿਹਨਤ ਸਦਕਾ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਹਰਪ੍ਰੀਤ ਨਾਲ ਗੱਲ ਕਰ ਲੈਂਦੇ ਹਾਂ। ਹਰਪ੍ਰੀਤ, ਵਾਕਈ ਤੁਸੀਂ ਨੌਜਵਾਨ ਹੋ ਔਰ ਤੁਹਾਡਾ ਜਜ਼ਬਾ ਜਿਹੜਾ ਉਹ ਨਜ਼ਰ ਆ ਰਿਹਾ, ਤੁਹਾਡੇ ਥਰੂ ਹੀ ਨਹੀਂ ਬਾਕੀ ਸਾਰੀਆਂ ਕੰਧਾਂ ਤੇ ਵੀ ਨਜ਼ਰ ਆ ਰਿਹਾ। ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰੇ ਮੀਡੀਆ ਨੂੰ।
ਸਤਿ ਸ਼੍ਰੀ
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪਿੰਡ ਵਿੱਚ ਇੱਕ ਏਕਤਾ ਬਣੀ ਰਵੇ, ਤਾਂ ਜੋ ਆਪਾਂ ਤੇ ਸਾਰਿਆਂ ਦੀ ਸਾਡੀ ਟੀਮ ਦੀ ਸਹਿਮਤੀ ਸੀ ਵੀ ਪਹਿਲਾਂ ਜੋ ਸਰਪੰਚ ਸਰਬਸੰਮਤੀ ਨਾਲ ਬਣਿਆ ਜਾਵੇ, ਕਿਉਂਕਿ ਸਰ ਸੀਐਮ ਵੱਲੋਂ ਸਰਕਾਰ ਵੱਲੋਂ ਐਲਾਨ ਸੀ ਕਿ ਜੇ ਸਰਬਸੰਮਤੀ ਹੁੰਦੀ ਆ ਤੇ ਆਪਾਂ ਨੂੰ ਸਟੇਡੀਅਮ ਬਕਾਇਦਾ 5 ਲੱਖ ਰੁਪਇਆ ਦਿੱਤਾ ਜਾਊਗਾ।
ਹੂੰ
ਸਾਡੀ ਟੀਮਾਂ ਦੀ ਤੇ ਇਹੋ ਸਲਾਹ ਸੀ, ਅਕਾਲੀ ਦਲ, ਕਾਂਗਰਸ ਪਾਰਟੀ, ਬੀਜੇਪੀ, ਕੁਛ ਵਰਕਰ ਸਾਡੇ ਆਮ ਆਦਮੀ ਪਾਰਟੀ ਦੇ ਨਾਲ, ਪਲੱਸ ਮੇਰਾ ਪਿੰਡ ਮੇਰੀ ਸ਼ਾਨ ਦੇ, ਸਾਡੀ ਤੇ ਇਹੋ ਸਲਾਹ ਸੀ ਕਿ ਆਪਾਂ ਰਲ ਮਿਲ ਕੇ ਇਕੱਠੀ ਪੰਚਾਇਤ ਬਣਾਈਏ, ਜੋ ਕਿ ਫੈਸਿਲਿਟੀਆਂ ਵਜੋਂ, ਆਫਰ ਵਜੋਂ ਆਪਣੇ ਪਿੰਡ ਨੂੰ ਸਭ ਤੋਂ ਪਹਿਲ ਮਿਲੇ।
ਹੂੰ ਆਮ ਹੂੰ ਚਲੋ ਨਹੀਂ ਹੋਏ, ਹੁਣ ਗਾਂਹ ਤੁਸੀਂ ਕੀ ਸੋਚਿਆ? ਮਤਲਬ ਮੈਂ ਦੇਖਿਆ ਤੁਹਾਡੇ ਨਾਲ ਕਾਫੀ ਹੈ ਹਨਾ, ਤੇ ਤੁਸੀਂ ਗਾਂਹ ਕੀ ਸੋਚਿਆ ਨੌਜਵਾਨ ਦੇ ਤੌਰ ਤੇ ਤੁਸੀਂ ਇਸ ਪਿੰਡ ਵਾਸਤੇ ਕੀ ਸੋਚ ਰਹੇ ਹੋ?
ਅਸੀਂ ਸਭ ਤੋਂ ਪਹਿਲਾਂ ਜੀ ਜਿਹੜਾ ਪਿੰਡ ਦਾ ਸਾਡਾ ਮੇਨ ਮਕਸਦ ਹੈ ਜੀ, ਸਾਡੇ ਪਿੰਡ ਦੀ ਜਵਾਨੀ। ਸਾਡੇ ਪਿੰਡ ਦੀ ਜਵਾਨੀ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਨਾ, ਜਦੋਂ ਆਪਾਂ ਸੜਕਾਂ 'ਤੇ ਲੰਘਦੇ ਆ ਨਾ, ਇਹ ਅੱਜ ਤੋਂ 25 ਤੋਂ 30 ਦਿਨ ਪਹਿਲਾਂ ਨਾ ਮੈਨੂੰ ਸਾਡੇ ਪਿੰਡ ਦਾ ਇੱਕ ਮੁੰਡਾ ਲੰਘਦਾ ਜਾ ਰਿਹਾ ਸੀ, ਇੱਕ ਲੜਕੀ ਸੜਕ 'ਤੇ ਸਿਗਰਟ ਪੀ ਰਹੀ ਸੀ। ਉਹ ਮੈਨੂੰ ਦਾ ਅਟਾਰੀ ਪਿੰਡ ਕੁੜੀਆਂ ਵੀ ਸਿਗਰਟਾਂ ਪੀਂਦੀਆਂ। ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ।
ਹੂੰ
ਸਾਨੂੰ ਮੈਨੂੰ ਕਦੀ ਸਾਰਿਆਂ ਨੂੰ ਹੁੰਦੀ ਆ ਜੀ ਵੀ ਆ ਸਾਡੀ ਟੀਮ ਦਾ ਜਿਹੜੀਆਂ ਸਾਡੀਆਂ ਪਾਰਟੀਆਂ ਜਿੰਨੀਆਂ ਰਲੀਆਂ ਵਾ, ਸਾਡਾ ਮੇਨ ਮਕਸਦ ਹੈ ਨਸ਼ਾ।
ਨਸ਼ੇ ਨੂੰ, ਹਾਂਜੀ।
ਨਸ਼ੇ ਤੇ ਮਤਲਬ ਤੁਸੀਂ ਠੱਲ ਪਾਉਣੀ ਆ। ਇੱਕ ਨੌਜਵਾਨ ਦੇ ਤੌਰ ਤੇ ਨਸ਼ੇ ਨੂੰ ਖਤਮ ਕਰਨਾ ਜਿਹੜਾ ਵਾ, ਹਨਾ, ਪਿੰਡ ਦਾ ਸੁੰਦਰੀਕਰਨ ਵੀ ਕਰਨਾ। ਹੋਰ ਵੀ ਇੱਥੇ ਸ਼ਖਸੀਅਤਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਸੰਤੋਖ ਸਿੰਘ ਜੀ।
ਸੰਤੋਖ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਕਿੱਦਾਂ ਦੀਆਂ ਸੱਥਾਂ 'ਚ ਵੈਸੇ ਆਮ ਤੌਰ ਤੇ ਕਿੱਦਾਂ ਦੀਆਂ ਗੱਲਾਂ ਹੁੰਦੀਆਂ ਜਦੋਂ ਤੁਸੀਂ ਬਹਿੰਦੇ ਹੋ ਇਕੱਠੇ, ਕੀ ਗੱਲਾਂ ਕਰਦੇ ਹੋ?
ਅਸੀਂ ਸਾਡਾ ਜਿਹੜਾ ਮਤਲਬ ਮਕਸਦ ਸੀ ਸਾਰਾ ਪੂਰਾ ਹੋ ਗਿਆ ਵੀ ਅਸੀਂ ਪਿੰਡ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ।
ਹਾਂ,
ਸਾਡਾ ਪਿੰਡ ਤਕਰੀਬਨ ਇਕੱਠਾ ਹੋ ਗਿਆ।
ਅੱਛਾ।
ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਪੰਚਾਇਤ ਸਰਬਸੰਮਤੀ ਨਾਲ ਬਣ ਜਾਏ, ਪਰ ਕੋਈ ਨਹੀਂ ਬਣ ਸਕੀ।
ਹਾਂ,
ਪਰ ਅਸੀਂ ਫਿਰ ਵੀ ਇਹਨੂੰ ਪਿੰਡ ਨੂੰ ਬੜਾ ਸੋਹਣਾ ਬਣਾਤਾ ਸਾਰੀ ਟੀਮ ਨੇ।
ਚਲੋ ਕੋਈ ਨਹੀਂ, ਝੋਨਾ ਦਾ ਵੀ ਆਪਣਾ ਹੀ ਮਜ਼ਾ, ਕੋਈ ਗੱਲ ਨਹੀਂ। ਹੂੰ।
ਅਤੇ ਸਾਡਾ ਹੁਣ ਇਹ ਆ ਵੀ ਅਸੀਂ ਚੰਡੀਗੜ੍ਹ, ਪਹਿਲਾਂ ਮੈਂ ਸੋਚਿਆ ਚੰਡੀਗੜ੍ਹ ਪਿੰਡ ਬਣਾਵਾਂਗੇ ਅਟਾਰੀ।
ਅੱਛਾ।
ਸਾਡਾ ਅਟਾਰੀ ਵਾਹਗਾ ਬਾਰਡਰ ਦੇ ਪਿੰਡ ਆ, ਅਸੀਂ ਚੰਡੀਗੜ੍ਹ ਤੋਂ ਵੀ ਉੱਪਰ ਪਿੰਡ ਬਣਾਵਾਂਗੇ।
ਹੂੰ।
ਜਿਸ ਤਰ੍ਹਾਂ ਸਾਡਾ ਵਾਹਗਾ ਬਾਰਡਰ ਦੇਖਣ ਆਉਂਦੇ ਆ, ਸਾਡਾ ਅਟਾਰੀ ਪਿੰਡ ਵੀ ਵੇਖਣ ਆਇਆ ਕਰਨਗੇ ਲੋਕ ਬਾਹਰ ਦੀ ਸਟੇਟਾਂ।
ਹਾਂ, ਬਿਲਕੁਲ। ਅੱਛਾ, ਕੀ ਤੁਹਾਨੂੰ ਲੱਗਦਾ ਕਿ ਬਾਰਡਰ ਜਿਹੜਾ ਨਹੀਂ ਖੁੱਲਿਆ, ਹਨਾ, ਕਾਫੀ ਦੇਰ ਤੋਂ ਬੰਦ ਹੈ, ਉਹਦਾ ਵੀ ਕੋਈ ਫਰਕ ਪੈ ਰਿਹਾ ਕਿ ਇਸ ਦੀ ਡਿਵੈਲਪਮੈਂਟ ਦੇ ਵਿੱਚ?
ਹਾਂਜੀ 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 ਹਾਂਜੀ, ਉਹ ਵੀ ਪੈ ਰਿਹਾ ਜੀ। ਆ ਬਾਰਡਰ ਦਾ ਵੀ ਬਹੁਤ ਫਰਕ ਹੈ ਜੀ। ਇਹ ਤੇ ਸਾਨੂੰ ਆ ਪਾਰਕਿੰਗ ਬਚਾਈ ਜਾ ਰਹੀ ਆ, ਬਾਰਡਰ 'ਤੇ ਕਦੀ ਚੱਲ ਪੈਂਦਾ, ਕਦੀ ਨਹੀਂ ਚੱਲਦਾ।
ਹੂੰ।
ਬਹੁਤ ਨੁਕਸਾਨ ਹੋ ਰਿਹਾ ਸਾਨੂੰ।
ਹੂੰ।
ਬਾਰਡਰ ਖੁੱਲ੍ਹੇਗਾ ਤਾਂ ਰੁਜ਼ਗਾਰ ਮਿਲੇਗਾ।
ਹਾਂਜੀ, ਬਾਰਡਰ ਖੁੱਲ੍ਹੇਗਾ।
ਇਹ ਬਿਲਕੁਲ ਇਹ ਗੱਲ ਜਿਹੜੀ ਬੜੀ, ਕਿਉਂਕਿ ਤੁਸੀਂ ਅਟਾਰੀ ਦੇ ਵਸਨੀਕ ਹੋ, ਇੱਥੋਂ ਤੁਹਾਡੇ ਕੋਲ ਹੀ ਮੈਂ ਆਉਣਾ, ਕੀ ਕਹਿਣਾ ਚਾਹੋਗੇ?
ਜੇ ਬਾਰਡਰ ਖੁੱਲ੍ਹੇਗਾ ਸਾਡਾ ਰੁਜ਼ਗਾਰ ਮਿਲੇਗਾ, ਰੁਜ਼ਗਾਰ ਮਿਲੇਗਾ ਸਾਡੇ ਪਿੰਡਾਂ 'ਚ ਪੈਸਾ ਆਏਗਾ, ਦੁਕਾਨ 'ਤੇ ਪੈਸਾ ਆਵੇਗਾ, ਲੋਕ ਖੁਸ਼ਹਾਲ ਹੋਣਗੇ, ਵਿਕਾਸ ਦਾ ਜਿਹੜੇ ਹੋਰ ਰਸਤੇ ਜਿਹੜਾ ਸਾਡਾ ਸਾਫ਼ ਹੁੰਦਾ ਜਾਏਗਾ, ਅਸੀਂ ਅੱਗੇ ਹੋਰ ਵਧਾਂਗੇ।
ਹੂੰ।
ਲੋਕਾਂ ਦੀ ਖੁਸ਼ੀ ਖੁਸ਼ਹਾਲੀ ਦਾ ਇੱਕ ਮੇਨ ਕਾਰਨ ਹੈ ਕਿ ਸਾਡਾ ਬਾਰਡਰ ਖੁੱਲ੍ਹਣਾ ਚਾਹੀਦਾ। ਇਹਦੇ ਨਾਲ ਬਹੁਤ ਸਾਰੇ ਹਜ਼ਾਰਾਂ ਲੋਕਾਂ ਦਾ ਜਿਹੜਾ ਜੀਵਨ ਆ ਜਾਂ ਉਹਨਾਂ ਦੀ ਨਿਰਭਰਤਾ ਜਿਹੜੀ ਆ ਇਸ ਬਾਰਡਰ ਦੇ ਉੱਪਰ ਨਿਰਭਰ ਕਰਦੇ ਹੈਗੇ ਨੇ। ਬਦਕਿਸਮਤੀ ਹੈ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹ ਬਾਰਡਰ ਜਿਹੜਾ ਸੀ ਬੰਦ ਰਿਹਾ ਕਿ ਲੋਕਾਂ ਦੀ ਸਥਿਤੀ ਜਿਹੜੀ ਉਹ ਵਿਗੜਦੀ ਜਾ ਰਹੀ ਹੈ, ਕਮਜ਼ੋਰ ਹੁੰਦੇ ਜਾ ਰਿਹਾ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰਾਂ ਇਹ ਗੱਲ ਨੂੰ ਸਮਝਣ ਕਿ ਬਾਰਡਰ ਖੋਲ੍ਹ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਸੰਪੂਰਨ ਰੁਜ਼ਗਾਰ ਮਿਲ ਜਾਵੇ ਤੇ ਪਿੰਡ ਦੀ ਖੁਸ਼ਹਾਲੀ ਜਿਹੜੀ ਆ ਉਹ ਅੱਗੇ ਅਸੀਂ ਖੁਸ਼ਹਾਲ ਕਰ ਸਕੀਏ ਤੇ ਅੱਗੇ ਵਧ ਸਕੀਏ।
ਬਿਲਕੁਲ ਜੀ, ਪੁਲਵਾਮਾ ਅਟੈਕ ਹੋਇਆ ਸੀ ਔਰ ਉਸ ਤੋਂ ਬਾਅਦ ਦਾ ਬਾਰਡਰ ਬੰਦ ਹੈ, ਹਾਲਾਂਕਿ ਵਪਾਰ ਜਿਹੜੇ ਆ ਦੂਸਰੇ ਹੋਰ ਖਿੱਤੇ ਨੇ ਉਹਨਾਂ ਦੇ ਜ਼ਰੀਏ ਬਿਲਕੁਲ ਵਪਾਰ ਚੱਲ ਰਿਹਾ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਨਿਊਜ਼ ਨੇਸ਼ਨ ਦਾ thanks ਕਰਦੇ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਦੀ ਕਵਰੇਜ ਕੀਤੀ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਵੇਖਿਆ ਜਾਵੇ ਤਾਂ 80% ਸਾਡੀ ਇਕੋਨਮੀ ਜਿਹੜੀ ਆ ਉਹ ਬਾਰਡਰ 'ਤੇ ਡਿਪੈਂਡੈਂਟ ਆ, ਕਿਉਂਕਿ ਜੋ ਵੀ ਸਾਡੇ ਮਜ਼ਦੂਰੀ ਖਿੱਤੇ 'ਚ ਆਉਂਦੇ ਆ, ਸਾਡੇ ਹੋਰ ਭੈਣ ਭਰਾ ਜਿਹੜੇ ਆਉਂਦੇ, ਸਾਡੀ ਮਾਰਕੀਟ ਦੀ ਜਿਹੜੀ ਇਕੋਨਮੀ ਆ ਉਹ 80% ਡਿਪੈਂਡੈਂਟ ਆ ਬਾਰਡਰ 'ਤੇ।
ਹੂੰ।
ਅਤੇ ਜੇ ਆਪਾਂ ਜਿਓਗ੍ਰਾਫਿਕਲੀ ਵੇਖਿਆ ਜਾਵੇ ਜਾਂ ਜਿਹੜੇ ਆਪਣੇ ਟਰੇਡ ਪੁਆਇੰਟ ਆਫ View ਨਾਲ ਵੇਖਿਆ ਜਾਵੇ ਤਾਂ ਇਹ ਸਿਲਕਮ ਰੋਡ ਆ, ਇਹ ਸਿਲਕਮ ਰੋਡ ਆ ਜਿਹੜਾ ਸਿੱਧਾ ਜਾ ਕੇ ਯੂਰਪ 'ਤੇ ਮਿਲਦਾ ਹੈ।
ਜੀ। ਹੂੰ।
ਪਰ ਇਹ ਘਾਟਾ ਸਾਡੇ ਸਿਆਸਤਦਾਨਾਂ ਦਾ ਆ, ਘਾਟਾ ਸਾਡੇ ਪੋਲੀਟੀਸ਼ੀਅਨਾਂ ਦਾ ਆ ਕਿ ਜਿਹੜੀ ਇੰਨੀ ਵੱਡੀ ਓਪਰਚੁਨਿਟੀ ਜਿਹੜੀ ਆ ਉਹ ਆਪਣੇ ਹੱਥੀਂ ਦਰਵਾਜ਼ੇ ਬੰਦ ਕਰਕੇ ਬੈਠੇ ਆ ਤੇ ਉਹਦਾ ਖਾਮਿਆਜ਼ਾ ਸਾਡੇ ਪਿੰਡ ਨੂੰ ਭੁਗਤਣਾ ਪੈ ਰਿਹਾ ਜੀ। ਇਹ ਨੋ ਡਾਊਟ ਭੁਗਤਣਾ ਪੈ ਰਿਹਾ।
ਬਿਲਕੁਲ, ਬਾਰਡਰ ਖੁੱਲ੍ਹਣਾ ਚਾਹੀਦਾ। ਤੁਹਾਡਾ ਮਤਲਬ ਕਿ ਵਪਾਰ ਜਿਹੜਾ ਵਾ ਉਹ ਖੁੱਲ੍ਹਣਾ ਚਾਹੀਦਾ ਵਾ, ਜਿਸ ਤਰ੍ਹਾਂ ਪਹਿਲੋਂ ਟ੍ਰੇਡ ਹੁੰਦਾ ਸੀ।
ਹਾਂ ਬਿਲਕੁਲ ਸਰ, ਖੁੱਲ੍ਹਣਾ ਚਾਹੀਦਾ ਜੀ, ਕਿਉਂਕਿ ਇਹ ਦੋਵੇਂ ਦੇਸ਼ਾਂ ਦੀ ਮੰਗ ਆ। ਇਹ ਸਿਰਫ ਅੜੀ ਜਿਹੜੀ ਕਰਕੇ ਬੈਠੀਆਂ ਸਰਕਾਰਾਂ, ਉਹ ਇੱਕ ਤਰਫਾ ਨਹੀਂ ਕਰਕੇ ਬੈਠੀਆਂ, ਤੇ ਦੂਜੇ ਬੰਨੇ ਵੀ ਇਹ ਚੀਜ਼ ਦਾ ਮਾਹੌਲ ਖੁੱਲ੍ਹਣਾ ਚਾਹੀਦਾ ਹੈ ਜੀ।
ਕਿੰਨਾ ਕੁ ਡਿਵੈਲਪਮੈਂਟ 'ਚ ਫਰਕ ਪਏਗਾ ਜੀ ਜੇ ਬਾਰਡਰ ਖੁੱਲ੍ਹ ਜਾਂਦੇ ਨੇ? ਕਿੰਨਾ ਕੁ ਡਿਵੈਲਪਮੈਂਟ 'ਚ ਫਰਕ ਪਏਗਾ?
ਫਰਕ ਜੀ, ਪਹਿਲਾਂ ਤੁਹਾਡੇ ਇੱਥੇ ਆਉਣ 'ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਨਿਊ ਤੁਹਾਡੇ ਚੈਨਲ ਦਾ। ਬਹੁਤ ਜ਼ਿਆਦਾ ਫਰਕ ਪਊਗਾ, ਕਿਉਂਕਿ ਜਦੋਂ ਦਾ ਲੋਕਡਾਊਨ ਲੱਗਾ ਨਾ 2019 ਦਾ, ਇੱਥੇ ਜਿਹੜੀ ਆ ਮਤਲਬ ਆਓ ਜਾਈ ਜਿਹੜੀ ਆ, ਬਾਹਰੋਂ ਵੀ ਜਨਤਾ ਆਉਂਦੀ ਆ, ਕੇਰਲਾ ਤੋਂ, ਤਾਮਿਲਨਾਡੂ, ਆਂਧਰਾ ਹੈ ਨਾ, ਉਹ ਵੀ ਟੂਰਿਸਟ ਆਉਂਦੇ ਵਗੈਰਾ, ਉਹਨਾਂ ਦਾ ਜਿਹੜਾ ਕੰਮ ਕਾਫੀ ਵੈਸੇ ਘਟਿਆ। ਹੁਣ ਢਾਬੇ ਢੁੱਬੇ ਵੈਸੇ ਖੁੱਲ੍ਹ ਗਏ ਆ ਕਾਫੀ। 2-3 ਸਾਲ ਤਾਂ ਬਹੁਤਾ ਔਖਾ ਰਿਹਾ ਕੰਮ, ਅਤੇ ਹੁਣ ਵੀ ਸਾਡੇ ਬਣੀ ਜਿਹੜੀ ਪਲੈਨਿੰਗ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬੱਸ ਸਟੈਂਡ ਸਾਡੇ ਕੋਲ ਬਣਨ ਵਾਲੇ, ਥੋੜ੍ਹੇ ਥੋੜ੍ਹੇ ਜਿਹੇ ਨਿੱਕੇ ਨਿੱਕੇ ਕੰਮ ਕਰਨ ਵਾਲੇ ਕਾਫੀ ਪਏ ਆ।
ਜੀ।
ਉਹ ਅਸੀਂ ਅੱਗੇ ਪਾਰਟੀ ਮਿਲ ਕੇ, ਮੈਂ ਵੀ ਪੈਂਚ ਖਲੋਤਾ ਵਾਂ, ਮੈਂ ਆਪਣਾ ਮੈਂਬਰ ਖਲੋਤਾ ਵਾਂ, ਇਹ ਵੀ ਵੀਰ ਮੈਂਬਰ ਆ, ਉੱਪਰਲਾ ਵੀਰ ਵੀ ਮੈਂਬਰ, ਸਾਰੇ ਸੂਝਵਾਨ ਬੰਦੇ ਸਾਰੇ।
ਓਕੇ।
ਅਸੀਂ ਕਿਸੇ ਪਾਰਟੀ ਨੂੰ ਨਹੀਂ ਮਾੜਾ ਕਹਿੰਦੇ, ਪਾਰਟੀਆਂ ਸਾਰੀਆਂ ਚੰਗੀਆਂ ਹੁੰਦੀਆਂ, ਥੋੜ੍ਹੇ ਕੋਈ ਸ਼ਖਸ ਜਿਹੜੇ ਹੁੰਦੇ ਮਾੜੇ ਹੁੰਦੇ ਆ, ਉਹਨਾਂ ਨੂੰ ਵੀ ਇਹ ਵੀ ਚੰਗੇ ਤਰੀਕੇ ਨਾਲ ਆਪਾਂ ਚੱਲੀਏ, ਸਾਰੇ ਇਕੱਠੇ ਮਿਲ ਕੇ ਚੱਲੀਏ ਅਤੇ ਆਪਾਂ ਜਿਹੜਾ ਆਪਣੇ ਪਿੰਡ ਦੀ ਜਿਹੜੀ ਡਿਵੈਲਪਮੈਂਟ ਆ ਚੰਗੀ ਵਧੀਆ ਦੀ ਜਿਹੜੀ ਸੋਚ ਆ, ਮੇਰਾ ਪਿੰਡ ਮੇਰੀ ਸ਼ਾਨ, ਇਹਨੂੰ ਆਪਾਂ ਹੋਰ ਅੱਗੇ ਲੈ ਕੇ ਚੱਲੀਏ। ਅਤੇ ਇਹਦੇ ਨਾਲ ਜਿਹੜਾ ਵਾ ਆਪਾਂ ਜਿਸ ਤਰ੍ਹਾਂ ਵੀ ਮੰਨ ਲਓ ਸਾਡੀ ਪਾਰਟੀ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਪੈਰੀਂ ਜੁੱਤੀ ਨਹੀਂ ਪਾਈ ਆ ਜਿੰਨੇ ਬੰਦੇ ਆ। ਮੇਰੀ ਤਾਂ ਸੋਚ ਇਹ ਸੀ ਵੀ ਪਿੰਡ ਆਖੂਗਾ ਵੀ ਐਰਕਾਂ ਦੀ ਵਾਰੀ ਅਸੀਂ ਕੋਈ ਪਿੰਡ 'ਚੋਂ ਮੈਂਬਰ ਜਾਂ ਦੂਜਾ ਹੋਰ ਬੰਦਾ ਨਹੀਂ ਖਿਲਾਰਨਾ, ਸਿਰਫ ਜਿਹੜੇ ਬੰਦੇ ਆ 20-25 ਬੰਦੇ ਲੱਗੇ ਰਹੇ ਟੀਮ ਦੇ ਵਿੱਚ, ਵੀ ਅਸੀਂ ਇਹਨਾਂ ਨੂੰ ਹੀ ਸਭ ਕੁਝ ਕਰਕੇ ਆਪਣੇ ਆਪ ਅੱਗੇ ਵੀ ਜੋ ਵੀ ਇਹਨਾਂ ਦੀ ਸੋਚ ਚੰਗੀ ਆ, ਇਹਨਾਂ ਦੀ ਮਾੜਾ ਸੋਚ ਵਾਲਾ ਬੰਦਾ ਕੋਈ ਨਹੀਂ ਹੈਗਾ ਵਿੱਚ, ਸਾਰੇ ਇੱਕ ਤੋਂ ਇੱਕ ਵੱਧ ਗਏ ਆ। ਅਤੇ ਅਸੀਂ ਆਨੇ ਆ ਵੀ ਚੰਗਾ ਜਿਹੜਾ ਕੰਮ ਆ ਉਹ ਆਪਾਂ ਇਹਨਾਂ ਨੂੰ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵਿਖਾਈਏ ਅਤੇ ਅਸੀਂ ਅੱਗੇ ਵਧੀਏ ਹੋਰ। ਅਤੇ ਇਹਨਾਂ ਕੇ ਬੋਲਦੇ ਹੋਏ ਕੁਝ ਵੱਧ।
ਅੱਛਾ, ਇੱਕ ਗੱਲ ਮੈਂ ਸਾਰਿਆਂ ਨੂੰ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਕਿ ਆਮ ਤੌਰ ਤੇ ਆਪਾਂ ਪਿੰਡਾਂ ਦੀਆਂ ਸੱਥਾਂ ਵੇਖਦੇ ਹਾਂ, ਉਹਦੇ ਵਿੱਚ ਜਾਂ ਤੇ ਤਾਸ਼ ਖੇਡਦੇ ਹੁੰਦੇ ਆ, ਕੰਮ ਦੀ ਗੱਲ ਨਹੀਂ ਕਰਨੀ, ਹਨਾ, ਜਾਂ ਤੇ ਹੁੰਦਾ ਕਿ ਉਹ ਕਾਲਾ ਗੱਟਾ ਜਾਂ ਕੁਛ ਹੋਰ ਇਦਾਂ ਦੀਆਂ ਚੀਜ਼ਾਂ ਵੀ ਚੱਲਦੀਆਂ ਨੇ, ਹਨਾ। ਤੁਹਾਡੀ ਜਿਹੜੀ ਸੱਥ ਹੁੰਦੀ ਆ ਉਹਦੇ ਵਿੱਚ ਕਿਹੜੀਆਂ ਗੱਲਾਂ ਚੱਲਦੀਆਂ ਖਾਸ ਤੌਰ ਤੇ?
ਸਾਡੀ ਸੱਥ ਦੇ ਵਿੱਚ ਹੀ ਮੈਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਜੀ ਆਇਆਂ ਨੂੰ। ਮੇਰਾ ਨਾਮ ਕੈਮੀ ਢਿੱਲੋਂ ਹੈ ਜੀ, ਮੈਂ ਸਪੋਰਟਸ ਕਲੱਬ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਦਾ ਪ੍ਰਧਾਨ ਹਾਂ ਜੀ।
ਤੇ ਸਾਡੀਆਂ ਸੱਥਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ ਡਿਵੈਲਪਮੈਂਟ ਦੀਆਂ, ਖੇਡਾਂ ਦੀਆਂ, ਵੀ ਅਸੀਂ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਅਸੀਂ ਨਸ਼ਿਆਂ ਤੋਂ ਕਿਸ ਤਰ੍ਹਾਂ ਦੂਰ ਕਰਨਾ ਵਾ।
ਅੱਛਾ।
ਆਲਰੇਡੀ ਸਾਡੇ ਪਿੰਡ ਦੇ ਵਿੱਚ ਚੰਗੀਆਂ ਗਰਾਊਂਡਾਂ ਨੇ, ਬੱਚੇ ਵੀ ਬਹੁਤ ਨੇ, ਬੱਚੇ ਵੀ ਇੱਥੋਂ ਦੇ ਤੁਹਾਨੂੰ ਪਤਾ ਵੀ ਨੈਸ਼ਨਲ ਟੀਮ ਦੇ ਵਿੱਚ ਹੈਗੇ ਆ।
ਓਲੰਪੀਅਨ।
ਹਾਂਜੀ। ਹੋਰ ਸਾਡੀਆਂ ਜਿਹੜੀ ਸੱਥ ਦੇ ਵਿੱਚ ਗੱਲ ਹੁੰਦੀ ਆ ਵੀ ਪਿੰਡ ਦਾ ਜਿਹੜਾ ਸਿਸਟਮ ਹੈ ਉਹ ਅਸੀਂ ਕਿਸ ਤਰ੍ਹਾਂ ਸੁਧਾਰਨਾ ਵਾ। ਮੇਨ ਮਕਸਦ ਤੁਹਾਨੂੰ ਪਤਾ ਭਾਵੇਂ ਪਿੰਡ ਹੋਵੇ ਭਾਵੇਂ ਸ਼ਹਿਰ ਹੋਵੇ, ਕੂੜੇ ਦਾ ਸਿਸਟਮ ਸਭ ਤੋਂ ਵੱਡਾ ਹੁੰਦਾ ਵਾ। ਕਿਉਂਕਿ ਜੇ ਅੰਮ੍ਰਿਤਸਰ ਸ਼ਹਿਰ ਦੀ ਵੇਖੀ ਉੱਥੇ ਵੀ ਇਹੋ ਹੀ ਰੌਲਾ ਰੱਪਾ ਚੱਲਦਾ, ਸਾਡੇ ਵੀ ਇਹੋ ਹੀ ਚੱਲਦਾ ਸੀ, ਪਰ ਸਾਡੀ ਟੀਮ ਨੇ, ਮੇਰਾ ਪਿੰਡ ਮੇਰੀ ਸ਼ਾਨ ਨੇ ਉਹ ਕਲੀਅਰ ਕਰਤਾ ਸਾਰਾ ਕੁਝ, ਮਤਲਬ ਚਾਰ ਚੁਫੇਰੇ ਕੂੜਾ ਚੱਕਤਾ, ਸਾਰਾ ਕੁਝ ਕਰਤਾ।
ਅੱਛਾ। ਹੂੰ
ਹੁਣ ਅਗਾਂਹ ਸਾਡੀ ਇਹ ਸੋਚ ਸੀ ਵੀ ਕੂੜਾ ਤਾਂ ਚੁੱਕਤਾ, ਪਰ ਲੋਕਾਂ ਦੀ ਸਮੱਸਿਆ ਵਾ ਕੂੜਾ ਸੁੱਟਣ ਦੀ, ਉਹ ਅਸੀਂ ਕਿੱਦਾਂ ਪੂਰੀ ਕਰਨੀ।
ਹੂੰ
ਉਹ ਅਸੀਂ ਇਸ ਇਲੈਕਸ਼ਨ ਤੋਂ ਬਾਅਦ ਅਸੀਂ ਫਿਰ ਵੇਖਾਂਗੇ। ਅਸੀਂ ਟਰਾਲੀ ਟਰੈਕਟਰ ਦਾ ਇੰਤਜ਼ਾਮ ਕਰ ਰਹੇ ਹਾਂ, ਉਹ ਫਿਰ ਅਸੀਂ ਗਲੀਆਂ ਦੇ ਵਿੱਚ, ਵੱਡੀਆਂ ਗਲੀਆਂ ਦੇ ਵਿੱਚ ਚਲਾਇਆ ਕਰਾਂਗੇ, ਉਹਦੇ ਰਾਹੀਂ ਕੂੜਾ ਜਿਹੜਾ ਵਾ ਉਹ ਬਾਹਰ ਜਾਇਆ ਕਰੂਗਾ।
ਹੂੰ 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 ਹੂੰ
ਬਾਕੀ ਜੇ ਅਸੀਂ ਇੱਥੇ ਵੇਖੀਏ ਐਜੂਕੇਸ਼ਨ ਦੇ ਹਿਸਾਬ ਦੇ ਨਾਲ ਸਾਡੇ ਕੋਲ ਬਹੁਤਾ ਵੱਡਾ ਕੋਈ ਕਾਲਜ ਨਹੀਂ ਹੈਗਾ ਕੁੜੀਆਂ ਦਾ, ਮਤਲਬ ਖਾਸ ਕਰਕੇ ਕੁੜੀਆਂ ਦਾ, ਉਹ ਸਾਨੂੰ ਅੰਮ੍ਰਿਤਸਰ ਹੀ ਜਾਣਾ ਪੈਂਦਾ।
ਹੂੰ ਹੂੰ ਹੂੰ
ਚਲੋ ਸਾਡੇ ਕੋਲ ਹੈਗਾ, ਪਰ ਅਸੀਂ ਸੋਚਦੇ ਹਾਂ ਵੀ ਕੁੜੀਆਂ ਦੇ ਖਾਸ ਕਰਕੇ ਉਹਦਾ ਕੋਈ ਪ੍ਰਬੰਧ ਹੋਵੇ, ਉਹਨਾਂ ਦੀ ਗੱਡੀ ਦਾ ਇੰਤਜ਼ਾਮ ਹੋਵੇ ਤਾਂ ਕਿ ਉਹ ਧੱਕੇ ਨਾ ਖਾਣ ਬੱਸਾਂ ਦੇ ਵਿੱਚ।
ਹੂੰ
ਇੱਥੋਂ ਬੱਸ ਚੱਲੇ ਕੋਈ ਸਿਸਟਮ ਨਾਲ, ਉੱਥੇ ਉਹਨਾਂ ਨੂੰ ਬੱਚਿਆਂ ਉਹਨਾਂ ਨੂੰ ਲੈ ਕੇ ਜਾਵੇ, ਫਿਰ ਛੱਡ ਕੇ ਜਾਵੇ, ਇਸ ਤਰ੍ਹਾਂ ਸਿਸਟਮ ਹੋਣਾ ਚਾਹੀਦਾ ਵਾ ਖਾਸ ਕਰਕੇ।
ਹੂੰ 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 ਹੂੰ।
ਬਾਕੀ ਖੇਡਾਂ ਦਾ ਤੁਹਾਨੂੰ ਦੱਸਤਾ ਵੀ ਖੇਡਾਂ ਬਹੁਤ ਵਧੀਆ ਸਿਸਟਮ ਇੱਥੇ ਚੱਲ ਰਿਹਾ।
ਜੀ ਜੀ, ਨਹੀਂ ਨਹੀਂ, ਬਹੁਤ ਵਧੀਆ ਜੀ। ਹੋਰ ਕੋਈ ਕੁਝ ਦੱਸਣਾ ਚਾਹੇਗਾ ਜੀ? ਕੀ ਗੱਲ ਕਰਦੇ ਹੋ ਤੁਸੀਂ? ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਸਰ।
ਨਾਂ ਦੱਸ ਦਿਓ ਪਹਿਲਾਂ।
ਸਰ, ਮੇਰਾ ਨਾਮ ਮੋਹਨ ਸਿੰਘ ਪਹਿਲਵਾਨ।
ਅੱਛਾ
ਸਰ ਬਹੁਤ ਵਧੀਆ ਵਾ। ਜਿੱਦਾਂ ਹੁਣ ਸਾਡੇ ਅਟਾਰੀ ਦੇ ਵਿੱਚ ਸਟੇਡੀਅਮ ਦੇ ਵਿੱਚੋਂ ਦੋ ਮੁੰਡੇ ਗਏ, ਹਾਕੀ ਦੇ ਪਲੇਅਰ ਗਏ, ਬਹੁਤ ਵਧੀਆ। ਇੱਕ ਸਾਡੇ ਇੰਦਰਜੀਤ ਜੀ ਆ, ਉਹਨਾਂ ਜਿੰਮ ਖੋਲ੍ਹਿਆ। ਉਹਨਾਂ ਨੇ ਕੋਈ ਵੀ ਸਪੋਰਟਸਮੈਨ ਮੁੰਡਾ ਉਹਨੂੰ ਫ੍ਰੀ ਜਿੰਮ ਕੀਤਾ ਵਾ, ਲੇਕਿਨ ਉਹਨਾਂ ਨੂੰ ਸਪੋਰਟ ਕਿਸੇ ਨੇ ਨਹੀਂ, ਮਤਲਬ ਅਜੇ ਤਾਈਂ ਸਪੋਰਟ ਨਹੀਂ ਕੀਤੀ।
ਅੱਛਾ।
ਉਹਨਾਂ ਨੇ ਏਸ਼ੀਆ ਤੋਂ ਗੋਲਡ ਮੈਡਲ ਜਿੱਤ ਕੇ ਲਿਆਂਦਾ ਵਾ, ਉਹਨਾਂ ਨੂੰ ਕਿਸੇ ਨੇ।
ਹਾਂ
ਅਸੀਂ ਇਹੋ ਆਂਦੇ ਵੀ ਜਿੱਦਾਂ ਚੰਗੀ ਸੋਚ ਦੇ ਬੰਦੇ ਅੱਗੇ ਆਉਣੇ ਆ। ਜਿੱਦਾਂ ਇਹਨਾਂ ਨੇ ਵੇਖੋ ਇੱਥੇ ਰੂੜੀ ਇੰਨੀ ਲੱਗੀ ਹੁੰਦੀ ਸੀ ਨਾ, ਲਾਗੇ ਸਕੂਲ ਆ, ਕੋਈ ਬੱਚਾ ਜਾਂ ਕੋਈ ਵੀ ਸਪੋਰਟਸਮੈਨ ਜਾਂ ਕੋਈ ਵੀ ਪਿੰਡ ਤੋਂ ਬਾਹਰ ਆਉਂਦਾ ਸੀ, ਇੰਨੀ ਰੂੜੀ ਲੱਗੀ ਹੋਈ, ਇੰਨਾ ਗੰਦ ਪਿਆ ਸੀ ਕਿ ਬੋ ਆਉਂਦੀ, ਬਿਮਾਰੀ ਫੈਲਦੀ ਸੀ। ਲੇਕਿਨ ਇਹ ਟੀਮ ਨੇ ਅੱਗੇ ਲੱਗੇ, ਇਸ ਟੀਮ ਨੇ ਸਾਰੀ ਹੀ ਸਫਾਈ ਕੀਤੀ। ਮਤਲਬ ਇਹ ਚੰਗੀ ਸੋਚ ਵਾਲਾ ਬੰਦਾ ਜਿਹੜਾ ਸਪੋਰਟਸਮੈਨ ਬੰਦਾ ਵਾ, ਉਹ ਸੋਚਦਾ ਯਾਰ ਸਾਡੇ ਅਟਾਰੀ ਵਿੱਚ ਹੋਰ ਸਪੋਰਟਸਮੈਨ ਹੋਣ, ਅਟਾਰੀ ਦਾ ਨਾਮ ਚੰਗਾ ਹੋਵੇ। ਹੁਣ ਅਟਾਰੀ ਦੇ ਪਹਿਲਵਾਨ ਮੁੰਡੇ ਨੇ, ਉਹ ਬਾਹਰ ਜਦੋਂ ਜਾਂਦੇ ਨੇ ਉਹਨਾਂ ਦਾ ਨਾਮ ਵੱਜਦਾ, ਅਟਾਰੀ ਦੇ ਪਹਿਲਵਾਨ ਆਏ ਨੇ ਯਾਰ, ਬੱਬਾ ਪਹਿਲਵਾਨ ਆ, ਭੋਲਾ ਪਹਿਲਵਾਨ, ਭਿੰਦਾ ਪਹਿਲਵਾਨ, ਜੋਨੀ ਪਹਿਲਵਾਨ, ਮੋਨਾ ਪਹਿਲਵਾਨ, ਚੱਟ ਪਹਿਲਵਾਨ। ਇੱਦਾਂ ਜਦੋਂ ਜੰਮੂ 'ਚ ਅਸੀਂ ਕਿਤੇ ਖੇਡਣ ਜਾਂਦੇ ਹਾਂ, ਮਤਲਬ ਇੱਦਾਂ ਕੋਈ ਵੀ ਸਪੋਰਟਸਮੈਨ ਉੱਠਦਾ ਜਾਂ ਕੋਈ ਚੰਗਾ ਬੰਦਾ ਉੱਠਦਾ, ਇਹ ਵੀਰ ਹੁਣਾਂ ਨੇ ਚੰਗੀ, ਅਸੀਂ ਨਹੀਂ ਹੈ ਇਹਨਾਂ ਨਾਲ ਪਹਿਲੋਂ, ਲੇਕਿਨ ਜਦੋਂ ਇਹ ਲੱਗੇ ਅਸੀਂ ਵੀ ਇਹਨਾਂ ਦੇ ਨਾਲ ਜੁੜੇ ਵੀ ਨਹੀਂ ਯਾਰ ਇਹ ਪਿੰਡ ਦਾ ਵਿਕਾਸ ਕਰਨ ਦਾ।
ਹਾਂ
ਲੇਕਿਨ ਕੁਛ ਸ਼ਰਾਰਤੀ ਅਨਸਰ ਹੁੰਦੇ ਆ ਜਿਹੜਾ ਨਹੀਂ ਕਰਨ ਦਿੰਦੇ।
ਹਾਂ
ਲੇਕਿਨ ਸਾਡੇ ਪਿੰਡ ਨੇ ਸੰਯੋਗ ਇਹੋ ਜਿਹਾ ਬਣਾਇਆ ਵੀ ਹਰ ਇੱਕ ਪਾਰਟੀ ਤੁਰ ਪਈ। ਹੁਣ ਅਕਾਲੀ ਦਲ ਵੀ ਤੁਰ ਪਈ ਨਾਲ, ਕਾਂਗਰਸ ਵੀ ਤੁਰ ਪਈ, ਬੀਜੇਪੀ ਵੀ, ਆਮ ਪਾਰਟੀ ਵੀ ਤੁਰ ਪਈ ਵੀ ਨਹੀਂ ਯਾਰ ਇਹਨਾਂ ਮੁੰਡਿਆਂ ਨੇ ਬਹੁਤ ਵਧੀਆ ਪਿੰਡ ਦਾ ਚੰਗਾ ਕੀਤਾ ਤੇ ਮਤਲਬ ਖੁਸ਼ੀ ਆ ਪਿੰਡ ਨੂੰ।
ਹੂੰ
ਤੇ ਗਾਂਹ ਵੀ ਅਸੀਂ ਆਉਂਦੇ ਹਾਂ ਵੀ ਪੰਚਾਇਤ ਬਣੂਗੀ, ਗਾਂਹ ਵੀ ਇਸ ਤੋਂ ਵੀ ਵਧੀਆ ਹੀ ਜ਼ਿਆਦਾ ਕਰਾਂਗੇ, ਪਿੰਡ ਦੇ ਸਹਿਯੋਗ ਦੇ ਨਾਲ ਕਰਾਂਗੇ।
ਹੂੰ ਹੂੰ।
ਬਹੁਤ ਵਧੀਆ ਜੀ। ਜੀ,
ਨਿਰਾ ਖੇਡਾਂ ਦੇ ਸਿਰ ਤੇ ਹੀ ਨਹੀਂ ਸਾਡੇ ਅਟਾਰੀ ਦਾ ਨਾਂ, ਜਿੱਥੇ ਓਲੰਪੀਅਨ ਹੋਏ ਨੇ ਉੱਥੇ ਸਾਡੇ ਇੱਥੇ ਜਨਰਲ ਵੀ ਹੋਏ ਨੇ, ਯੂਨੀਵਰਸਿਟੀ ਤੱਕ ਵਾਈਸ ਚਾਂਸਲਰ ਵੀ ਹੋਏ ਨੇ, ਯੂਨੀਵਰਸਿਟੀ ਪ੍ਰੋਫੈਸਰ ਵੀ ਇਸ ਪਿੰਡ ਦੇ ਲੋਕ ਨੇ। ਡਾਕਟਰ ਮਿਲਖਾ ਸਿੰਘ ਜਿਹੜੇ ਆ ਉਹ ਕਾਸ਼ੀ ਯੂਨੀਵਰਸਿਟੀ ਤੋਂ ਵਾਈਸ ਚਾਂਸਲਰ ਰਿਟਾਇਰ ਹੋਏ ਨੇ।
ਜੀ।
ਸਾਡੇ ਹੋਰ ਬੱਚੇ ਜਿਹੜੇ ਯੂਨੀਵਰਸਿਟੀ 'ਚ ਐਸੇ ਐਗਰੀਕਲਚਰ ਯੂਨੀਵਰਸਿਟੀ ਤੱਕ ਪ੍ਰੋਫੈਸਰ ਲੱਗੇ ਹੋਏ ਨੇ। ਅਸੀਂ ਚਾਹੁੰਦੇ ਹਾਂ ਕਿ ਪਿੰਡ ਦੀ ਦਸ਼ਾ ਤੇ ਦਿਸ਼ਾ ਦੋਨਾਂ ਚੀਜ਼ਾਂ ਵਿੱਚ ਸੁਧਾਰ ਕੀਤਾ ਜਾਵੇ। ਦਿਸ਼ਾ ਸਾਡੀ ਕੀ ਆ? ਸਫਾਈ, ਐਜੂਕੇਸ਼ਨ ਨੂੰ ਅਸੀਂ ਪ੍ਰਾਇੋਰਟੀ ਦੇ ਰਹੇ ਹਾਂ, ਤਾਂ ਕਿ ਕਿਉਂਕਿ ਜਿਹੜਾ ਸਾਡਾ ਸਟੈਂਡਰਡ ਹੈ ਐਜੂਕੇਸ਼ਨ ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ the, it's very poor, we will have to improve it. ਅਸੀਂ ਇਸ ਨੂੰ ਅੱਗੇ ਵਧਾਉਣ ਦਾ ਯਤਨ ਕਰਨਾ ਹੈਗਾ। ਵਿੱਦਿਆ ਦੇ ਖੇਤਰ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਮੱਲਾਂ ਮਾਰਦੇ ਹੋਏ ਬਹੁਤ ਅੱਗੇ ਵਧਣ, ਡਾਕਟਰ ਬਣਨ, ਇੰਜੀਨੀਅਰ ਬਣਨ, ਸਾਇੰਟਿਸਟ ਬਣਨ, ਵਿਦੇਸ਼ਾਂ ਜਾ ਕੇ ਵਸ ਜਾਣ। ਇਹ ਸਾਡੀ ਸਾਰਿਆਂ ਦੀ ਸੋਚ ਆ। ਅਸੀਂ ਇਹਦੇ ਵਾਸਤੇ ਵੀ ਇੱਕ ਸੋਚਾਂਗੇ, ਆਉਣ ਵਾਲੀ ਪੰਚਾਇਤ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਧਿਆਨ ਜਿਹੜਾ ਸਫਾਈ ਪਲੱਸ ਵਿੱਦਿਆ ਵੱਲ ਦੇਵੇਗੀ, ਤਾਂ ਕਿ ਹਾਕੀ ਦਾ ਪਲੇਅਰ ਤੇ ਬਹੁਤ ਸਾਡੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੋ ਓਲੰਪੀਅਨ ਹੋਇਆ। ਇਸ ਤੋਂ ਪਹਿਲਾਂ ਵੀ ਸਰਦਾਰ ਵੀਰ ਸਿੰਘ ਹੁਣੀ ਹਾਕੀ ਦੇ ਬਹੁਤ ਅੱਛੇ ਪਲੇਅਰ ਰਹੇ ਨੇ, ਜਗੀਰ ਸਿੰਘ ਜੀ ਰਹੇ ਨੇ, ਹਾਕੀ ਦੇ ਮੱਲਾਂ ਮਾਰਦੇ ਰਹੇ। ਸਾਡਾ ਪਿੰਡ, ਸਾਡਾ ਅਟਾਰੀ ਦਾ ਨਾਂ ਰਿਹਾ ਕਾਫੀ ਸਮੇਂ ਤੋਂ। ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਇਹ ਬੁਲੰਦੀਆਂ ਤੇ ਜਾਵੇ।
ਬਿਲਕੁਲ ਜੀ, ਵਿਸ਼ਵ ਪੱਧਰ ਤੇ ਅਟਾਰੀ ਦਾ ਨਾਂ ਪਹਿਲੋਂ ਵੀ ਹੈਗਾ ਹੈ ਤੇ ਤੁਸੀਂ ਲੋਕ ਜਿਹੜੀਆਂ ਕੋਸ਼ਿਸ਼ਾਂ ਕਰ ਰਹੇ ਹੋ। ਔਰ ਇੱਕ ਤੁਹਾਨੂੰ ਦਿਖਾਣਾ ਚਾਹੂੰਗਾ, ਤੁਸੀਂ ਇੱਧਰੋਂ ਦੀ ਆ ਮੇਰੇ ਵੀਡੀਓ ਜਰਨਲਿਸਟ ਤੁਹਾਨੂੰ ਦਿਖਾਣਗੇ, ਤੁਹਾਨੂੰ ਮਹਿਸੂਸ ਨਹੀਂ ਹੋਏਗਾ ਕਿ ਇਸ ਵੇਲੇ ਅਸੀਂ ਸ਼ਮਸ਼ਾਨ ਘਾਟ ਦੇ ਬਾਹਰ ਬੈਠੇ ਹਾਂ। ਇਹ ਸੱਥ ਜਿਹੜੀ ਇੱਥੇ ਲੱਗੀ ਹੋਈ ਹੈ, ਤੁਸੀਂ ਕੋਈ ਵੀ ਨਹੀਂ ਕਹਿ ਸਕਦਾ ਕਿ ਸ਼ਮਸ਼ਾਨ ਘਾਟ ਦੇ ਬਾਹਰ ਇਸ ਵੇਲੇ ਜਿਹੜੀ ਸੱਥ ਹੈ ਜਿੱਥੇ ਕਿ ਬੈਠ ਕੇ ਅਸੀਂ ਗੱਲਬਾਤ ਕਰ ਰਹੇ ਹਾਂ। ਔਰ ਇਹ ਵੀ ਇੱਥੇ ਬਹਿੰਦੇ ਨੇ, ਇੱਥੇ ਬਹਿ ਕੇ ਰੋਜ਼ ਗੱਲਾਂ ਬਾਤਾਂ ਕਰਦੇ ਨੇ। ਔਰ ਜਿਹੜੀ ਗੱਲ ਇਹਨਾਂ ਨੇ ਦੱਸੀ ਹੈ, ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਅਸੀਂ ਦੱਸ ਹੀ ਦਿੱਤਾ ਤਕਰੀਬਨ ਹੁਣ ਪਹਿਲਾਂ ਤੇ ਤੁਹਾਡਾ ਚੈਨਲ ਦਾ ਬਹੁਤ ਬਹੁਤ ਸਾਡੇ ਵੱਲੋਂ ਸਵਾਗਤ ਜੋ ਤੁਸੀਂ ਆਉਣ ਦਾ ਇੱਥੇ ਕੀਤਾ ਹੈ।
ਜੀ ਹਾਂਜੀ,
ਬਾਕੀ ਇਹ ਜਿਸ ਤਰ੍ਹਾਂ ਵੀਰ ਹੋਣਾ ਦੱਸਿਆ ਵੀ ਇੱਥੇ ਤਾਂ ਦੋ ਓਲੰਪਿਕ ਪਲੇਅਰ ਵੀ ਨੇ। ਬਾਕੀ ਇਹ ਪਿੰਡ ਜਿਹੜਾ ਸਰਦਾਰ ਸ਼ਹੀਦ ਸਰਦਾਰ ਸ਼ਾਮ ਸਿੰਘ ਦਾ ਪਿੰਡ ਆ ਤੇ ਬਹੁਤ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਚੰਗੇ ਤਗੜੇ ਆਰਮੀ ਦੇ ਵਿੱਚ ਕਈ ਅਫਸਰ ਹੋਏ ਨੇ, ਕੋਈ ਕਰਨਲ, ਕੋਈ ਮੇਜਰ, ਕੋਈ ਲੈਫਟੀਨੈਂਟ ਜਨਰਲ ਤੱਕ ਵੀ ਪਹੁੰਚੇ ਨੇ।
ਸ਼ਾਮ ਸਿੰਘ ਅਟਾਰੀ ਵਾਲਾ ਜੀ। ਜੀ।
ਸੋ ਇਹਦੇ ਵਿੱਚ ਹੁਣ ਜਿਹੜਾ ਇਸ ਟੀਮ ਨੇ ਕੰਮ ਜਿਹੜਾ ਕੀਤਾ ਸ਼ਲਾਘਾਯੋਗ ਆ, ਜੋ ਕਦੀ ਨਹੀਂ ਸੀ ਕੀਤਾ। ਖੁਦ ਇਹ ਜਿਹੜੇ ਆ ਨੌਜਵਾਨ ਚੋਣ ਲੜ ਰਹੇ ਨੇ, ਖੁਦ ਇਹ ਅੱਗੇ ਲੱਗ ਕੇ ਆਪਣਾ ਇਹਨਾਂ ਨੇ ਗਲੀਆਂ ਨਾਲੀਆਂ ਦਾ ਸਾਫ਼ ਕੀਤਾ। ਬਾਕੀ ਰਹੀ ਗੱਲ ਜੋ ਤੁਸੀਂ ਪੁੱਛ ਰਹੇ ਸੋ ਬਾਰਡਰ ਦੀ, ਪੁਲਵਾਮਾ ਹਮਲੇ ਤੋਂ ਬਾਅਦ ਜਿਹੜਾ ਹੋਇਆ ਆ, ਉਹਦਾ ਅਸਰ ਜਿਹੜਾ ਹੈ ਉਹ ਕੱਲਾ ਅਟਾਰੀ ਪਿੰਡ ਤੇ ਨਹੀਂ ਪਿਆ, ਉਹਦਾ ਅਸਰ ਪੂਰੇ ਇਲਾਕੇ ਤੇ ਪਿਆ ਹੈ।
ਬਿਲਕੁਲ ਬਿਲਕੁਲ। ਇੱਥੇ ਬੇਰੁਜ਼ਗਾਰੀ ਬੜੀ ਹੋ ਗਈ ਨਾ ਜੀ ਉਸ ਤੋਂ ਬਾਅਦ।
ਉਹਦਾ ਬੇਰੁਜ਼ਗਾਰੀ ਆ, ਇੱਥੇ ਟਰਾਂਸਪੋਰਟ ਤੇ ਅਸਰ ਪਿਆ, ਇੱਥੇ ਬਾਜ਼ਾਰ ਦੇ ਉੱਤੇ ਅਸਰ ਪਿਆ, ਕੁੱਲੀਆਂ ਦੇ ਉੱਤੇ ਅਸਰ ਪਿਆ, ਰੇਹੜੀ ਫੌੜੀ ਤੇ ਅਸਰ ਪਿਆ, ਗੱਡੀਆਂ ਵਾਲੇ, 3 ਵੀਲਰਾਂ ਵਾਲੇ, ਸਾਰਿਆਂ ਦੇ ਉੱਤੇ ਹੀ ਇਹਦਾ ਚੀਜ਼ ਦਾ ਅਸਰ ਪੈ ਗਿਆ ਸੀ।
ਹਾਂ,
ਇਹ ਵੀ ਆਨੇ ਵੀ ਜਿੱਥੇ ਅਟਾਰੀ ਪਿੰਡ ਦੀ ਸ਼ਾਨ ਆ, ਉੱਥੇ ਬਾਰਡਰ ਵੀ ਖੁੱਲੇ, ਤਾਂ ਕਿ ਇਹ ਬਹੁਤ ਜ਼ਿਆਦਾ ਜਿਹੜਾ ਇਹਦੇ ਵਿੱਚ ਆਰਥਿਕ ਪੱਖ ਕਮਜ਼ੋਰ ਹੋਇਆ, ਇਹ ਦੁਬਾਰਾ ਆਰਥਿਕ ਪੱਖ ਜਿਹੜਾ ਉਸੇ ਚੀਜ਼ ਤੇ ਆ ਜੇ। ਬਾਕੀ ਜਿੱਥੇ ਅਟਾਰੀ ਪਿੰਡ ਇੰਨਾ ਵਧੀਆ ਚੱਲ ਰਿਹਾ, ਇਹਦੇ ਵਿੱਚ ਹੁਣ ਸਾਨੂੰ ਇਹ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਜਿੱਥੇ ਅੱਜ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਉੱਥੇ ਇਹ ਅਟਾਰੀ ਪਿੰਡ ਦੀ ਜਿਹੜੀ ਪਬਲਿਕ ਆ ਇੱਕ ਮੁੱਠ, ਇੱਕ ਮੰਚ ਤੇ ਇੱਕ ਜਗ੍ਹਾ ਤੇ ਆ ਕੇ ਇਕੱਠੀ ਹੋ ਗਈ ਆ। ਸਾਰੇ ਵਧਾਈ ਦੇ ਪਾਤਰ।
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਹਾਂਜੀ, ਤੁਸੀਂ ਕਹੋ ਜੀ।
ਚਲੋ ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਇਹ ਗੱਲ ਹੈ,
ਕੋਈ ਨਹੀਂ ਸਰ, ਤੁਹਾਡਾ ਧੰਨਵਾਦ ਜੀ, ਤੁਸੀਂ ਆਏ ਆ, ਸਾਡੇ ਆ ਕੇ ਵਿਊ ਲਏ ਆ। ਸਾਡਾ ਪਿੰਡ ਬੜਾ ਸੋਹਣਾ ਪਿੰਡ ਹੈ, ਏਕਤਾ ਦੇ ਵਿੱਚ ਚੱਲਦਾ। ਤਕਰੀਬਨ ਇਹਨਾਂ ਸਾਰਿਆਂ ਨੇ ਸਹਿਮਤੀ ਜਤਾਈ, ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ, ਬੜਾ ਵਧੀਆ ਫਾਰਮੂਲਾ ਦਿੱਤਾ ਹੈ। 11 ਸਾਡੇ ਪਿੰਡ ਦੇ ਮੈਂਬਰ ਨੇ ਤੇ ਅਸੀਂ 3 ਕਾਂਗਰਸੋਂ, 3 ਆਮ ਆਦਮੀ ਤੇ 3 ਅਕਾਲੀ ਦਲ ਤੇ 2 ਭਾਜਪਾ। ਤੇ ਸਰਪੰਚ ਅਸੀਂ ਕਿਹਾ ਵੀ ਚਲੋ ਸਾਡਾ ਇਹ ਅਟਾਰੀ ਮੇਰਾ ਪਿੰਡ ਮੇਰੀ ਸ਼ਾਨ ਟੀਮ ਦਾ ਚੁਣ ਲਿਆ ਜਾਵੇ, ਪਰ ਕੁਝ ਕੜਾਮ ਚੌਧਰੀ ਪਿੰਡ ਦੇ ਵਿੱਚ ਇਹੋ ਜਿਹੇ ਜਿਹੜੇ ਸਹਿਮਤੀ ਨਹੀਂ ਹੋਣ ਦਿੰਦੇ ਤੇ ਉਹਨਾਂ ਨੇ ਇਹੋ ਜਿਹਾ ਕੀਤਾ ਵੀ।
ਹਾਂ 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 ਹਾਂ
ਤੇ ਚਲੋ ਹੁਣ ਉਹਨਾਂ ਦਾ ਇਲੈਕਸ਼ਨ।
ਚਲੋ ਕੋਈ ਨਹੀਂ, ਤੁਹਾਡਾ ਜਿਹੜਾ ਏਕਤਾ ਜਿਹੜੀ ਆ ਉਹ ਨਜ਼ਰ ਆ ਰਹੀ ਆ, ਸਾਰਾ ਕੁਝ ਆ ਰਹੀ ਆ।
ਅਸੀਂ ਚਾਹੁੰਦੇ ਹਾਂ
ਜੇ ਦੇਖੋ, ਜੇ ਇੱਕ ਪਾਸੇ 80% ਹੈ, ਇੱਕ ਪਾਸੇ 20% ਹੈ, ਮੈਨੂੰ ਪਤਾ ਨਹੀਂ ਹਜੇ ਕੀ ਆ ਸੱਚਾਈ ਕੀ ਆ, ਬਟ ਫਿਰ ਵੀ ਜੇ ਉਹ ਹੈਗਾ ਤੇ ਉਹ ਸਮਝ ਲਓ ਤੁਹਾਡੀ ਸਰਬਸੰਮਤੀ ਆ, ਉਹ ਸਮਝ ਲਓ ਤੁਸੀਂ ਜਿੱਤੇ ਹੋਏ ਹੋ, ਕੋਈ ਗੱਲ ਨਹੀਂ ਆਪਾਂ। ਹਾਂਜੀ
ਜਨਰਲ ਸ਼ਾਮ ਸਿੰਘ ਸਾਡੇ ਅਟਾਰੀ ਤੋਂ ਹੋਏ ਨੇ।
ਜੀ
ਅਸੀਂ ਚਾਹੁੰਦੇ ਹਾਂ ਕਿ ਇੱਕ ਸ਼ਾਮ ਸਿੰਘ ਦੇ ਨਾਂ ਦੇ ਉੱਤੇ ਇੱਕ ਸੈਨਿਕ ਸਕੂਲ ਅਟਾਰੀ ਨੂੰ ਮਿਲ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀ ਮੁੜ ਉਹਨਾਂ ਪੱਗ ਚਿੰਨ੍ਹਾਂ ਤੇ ਚੱਲ ਸਕੇ।
ਜੀ, ਬਹੁਤ। ਸੋ ਜ਼ਾਹਿਰ ਤੌਰ ਤੇ ਇਸ ਪਿੰਡ ਦੇ ਵਿੱਚ ਆ ਕੇ ਹੋਰ ਵੀ ਸੱਥਾਂ ਅਸੀਂ ਕਵਰ ਕਰਦੇ ਹਾਂ, ਪਰ ਇੱਥੇ ਆ ਕੇ ਬੜਾ ਮਜ਼ਾ ਆਇਆ, ਬੜਾ ਚੰਗਾ ਲੱਗਾ, ਕਿਉਂਕਿ ਜਿਹੜੀਆਂ ਗੱਲਾਂ ਬਾਤਾਂ ਇੱਥੇ ਹੁੰਦੀਆਂ ਨੇ ਤੁਸੀਂ ਸਾਰੀਆਂ ਸੁਣ ਹੀ ਲਈਆਂ, ਦੇਖ ਹੀ ਲਈਆਂ, ਔਰ ਬੜੇ ਡੂੰਘਾਈ ਹੈ ਉਹਨਾਂ ਗੱਲਾਂ ਦੇ ਵਿੱਚ, ਬੜਾ ਸੱਚ ਹੈ। ਔਰ ਇਹ ਗੱਲਾਂ ਜਿਹੜੀਆਂ ਜਦੋਂ ਕੀਤੀਆਂ ਜਾਂਦੀਆਂ ਨੇ ਉਸ ਦਾ ਅਸਰ ਜਿਹੜਾ ਪੂਰੇ ਪਿੰਡ ਦੇ ਵਿੱਚ, ਪੂਰੇ ਖਿੱਤੇ ਦੇ ਵਿੱਚ ਨਜ਼ਰ ਆਉਂਦਾ ਹੈ। ਵੀਡੀਓ ਜਰਨਲਿਸਟ ਵਿਸ਼ਾਲ ਸ਼ਰਮਾ ਦੇ ਨਾਲ ਰਾਜੇਸ਼ ਗਿੱਲ, ਨਿਊਜ਼ ਨੇਸ਼ਨ ਅਟਾਰੀ।